ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਸੱਤਵੀਂ ਨਿਸ਼ਾਨੀ ਇੱਥੋਂ ਅੱਗੇ ਸ਼ੁਰੂ ਕਰਨ ਲੱਗੇ ਹਾਂ। ਪਰ ਜਦੋਂ ਰਵਿਦਾਸ ਜੀ ਨੂੰ ਪਹਿਲੇ ਦੀ ਤਰ੍ਹਾਂ ਹੀ ਜੁੱਤੀਆਂ ਗੰਢਦੇ ਵੇਖਿਆ ਤੇ ਹੈਰਾਨ ਹੋ ਕੇ ਪੁੱਛਣ ਲੱਗਾ, "ਤੁਹਾਨੂੰ ਜੋ ਪਾਰਸ ਦਿੱਤਾ ਸੀ, ਉਹ ਕਿੱਥੇ ਗਿਆ?" ਭਗਤ ਜੀ ਬੇਪਰਵਾਹੀ ਨਾਲ ਕਹਿਣ ਲੱਗੇ, "ਇੱਥੇ ਹੀ ਕਿਧਰੇ ਪਿਆ ਹੋਵੇਗਾ। ਇਹ ਕੀ ਹੈ, ਪਕੜ ਨਹੀਂ?" ਇਸ ਦੇ ਉਲਟ ਦਾਸ ਨੇ ਇੱਕ ਮਹਾਤਮਾ ਦਾ ਜ਼ਿਕਰ ਪੜ੍ਹਿਆ, ਜਿਨ੍ਹਾਂ ਦੀ ਪਕੜ ਨਹੀਂ ਸੀ ਦਾ ਸਾਂਝਾ ਕਰ। ਇੱਕ ਮਹਾਤਮਾ ਆਪਣਾ ਘਰ-ਬਾਰ ਤਿਆਗ ਕੇ ਬੈਰਾਗ ਮੂਰਤੀ ਬਣ ਕੇ ਬਾਹਰ ਜੰਗਲਾਂ ਵਿੱਚ ਜਾ ਬੈਠਾ ਤੇ ਕਈ ਸਾਲ ਤਪੱਸਿਆ ਕੀਤੀ। ਇੱਕ ਦਿਨ ਉਹ ਮਹਾਤਮਾ ਬੈਠੇ ਤਪ ਕਰ ਰਹੇ ਸਨ ਕਿ ਉੱਧਰੋਂ ਦੀ ਕੋਈ ਰਾਹੀ ਲੰਘ ਗਿਆ ਤੇ ਮਹਾਤਮਾ ਨੂੰ 5 ਰੁਪਏ ਮੱਥਾ ਟੇਕ ਗਿਆ। ਉਹ ਮਹਾਤਮਾ ਦੇ ਸੇਵਾਦਾਰ ਨੇ ਵਿੱਚੋਂ 1 ਰੁਪਇਆ ਆਪ ਰੱਖ ਲਿਆ ਤੇ ਬਾਕੀ 4 ਰੁਪਏ ਮਹਾਤਮਾ ਦੀ ਸਮਾਧੀ ਖੁੱਲ੍ਹਣ 'ਤੇ ਉਸ ਨੂੰ ਦੇ ਕੇ ਆਖਿਆ, "ਇਹ ਕੋਈ ਪ੍ਰੇਮੀ ਭੇਟਾ ਕਰ ਗਿਆ।" ਅੱਗੋਂ ਮਹਾਤਮਾ ਕਹਿਣ ਲੱਗੇ ਕਿ ਖੜਕਾ ਤਾਂ ਪੰਜਾਂ ਦਾ ਸੀ, ਇਹ ਤਾਂ ਚਾਰ ਹਨ। ਇਸ਼ਾਰਾ ਲੈਣਾ, ਪਕੜ ਨਹੀਂ ਗਈ। ਬੈਠਾ ਤਾਂ ਸਮਾਧੀ ਵਿੱਚ, ਪਰ ਚਿੱਤ ਮਾਇਆ ਦੇ ਗਿਣਨ ਵਿੱਚ ਹੀ ਲੱਗਾ ਹੋਇਆ। ਕਿਧਰੇ ਗੁਰੂ ਤੇਗ ਬਹਾਦਰ ਜੀ ਦਾ ਜੀਵਨ ਪੜ੍ਹੀਏ, ਕਿਤਨੀ ਮਾਇਆ ਦੀ ਪਕੜ ਤੋਂ ਉੱਪਰ ਸਨ। ਧੀਰ ਮੱਲ ਨੇ ਜਦੋਂ ਗੁਰੂ ਤੇਗ ਬਹਾਦਰ ਜੀ ਦਾ ਡੇਰਾ ਲੁੱਟ ਲਿਆ ਸੀ ਤੇ ਮੱਖਣ ਸ਼ਾਹ ਉਸ ਕੋਲੋਂ ਪ੍ਰਾਪਤ ਕਰਕੇ ਵਾਪਸ ਗੁਰੂ ਸਾਹਿਬ ਕੋਲ ਪਹੁੰਚਿਆ ਤਾਂ ਗੁਰੂ ਸਾਹਿਬ ਕਹਿੰਦੇ ਹਨ ਕਿ ਅਸੀਂ ਤੇ ਸ਼ੁਕਰ ਕੀਤਾ ਸੀ ਕਿ ਇਹ ਝਗੜੇ ਦੀ ਮਾਇਆ ਚਲੀ ਗਈ, ਪਰ ਤੂੰ ਫੇਰ ਤੋਂ ਇਹ ਬਿਪਤਾ ਦੀ ਜੜ ਸਾਡੇ ਸਿਰ 'ਤੇ ਲਿਆ ਕੇ ਰੱਖ ਦਿੱਤੀ। ਕਈ ਮਨਮੁਖ ਇਤਨੇ ਜ਼ਿਆਦਾ ਮਾਇਆ ਦੀ ਪਕੜ ਵਿੱਚ ਫਸੇ ਹੁੰਦੇ ਹਨ ਕਿ ਗੁਰੂ ਪ੍ਰਤੀ ਜਾਂ ਭਲਾਈ ਕਾਰਜਾਂ 'ਤੇ ਕੋਈ ਪੈਸਾ ਨਹੀਂ ਖਰਚਦੇ। ਐਸੇ ਪ੍ਰਾਣੀਆਂ ਨੂੰ ਅੱਗੇ ਜਾ ਕੇ ਜਮਾਂ ਦੇ ਡੰਡਿਆਂ ਦੀ ਪੀੜਾ ਸਹਿਣੀ ਪੈਂਦੀ ਹੈ। ਬਾਣੀ ਵਿੱਚ ਵੀ ਇਸ ਵਰਥਾਏ ਪੰਕਤੀਆਂ ਹਨ। ਸਾਕਤ ਬੰਧ ਪੈ ਹੈ ਮਾਇਆ, ਬਿਖੂ ਸੰਚੇ ਲਾਏ ਜਕੀੜਾ। ਹਰ ਕੇ ਅਰਥ ਖਰਚ ਨਾ ਸਾਕੇ, ਜਮ ਕਾਲ ਸਹੈ ਸਿਰ ਪੀੜਾ। ਜਿਸ ਤਰ੍ਹਾਂ ਸ਼ਹਿਦ ਦੀ ਮੱਖੀ ਥੋੜ੍ਹਾ ਥੋੜ੍ਹਾ ਸ਼ਹਿਦ ਇਕੱਤਰ ਕਰਦੀ ਹੈ, ਪਰ ਉਸ ਦਾ ਸਾਰਾ ਸ਼ਹਿਦ ਸ਼ਹਿਦ ਵੇਚਣ ਵਾਲਾ ਇਕੱਠਾ ਕਰਕੇ ਲੈ ਜਾਂਦਾ ਹੈ। ਗਊ ਸਾਰਾ ਦਿਨ ਘਾਹ ਖਾ ਕੇ ਆਪਣੇ ਬੱਚੇ ਵਾਸਤੇ ਦੁੱਧ ਜਮ੍ਹਾਂ ਕਰਦੀ ਹੈ, ਪਰ ਗਵਾਲਾ ਵੱਛੇ ਨੂੰ ਪਰੇ ਕਰਕੇ ਸਾਰਾ ਦੁੱਧ ਚੋ ਲੈਂਦਾ ਹੈ। ਇਸੇ ਤਰ੍ਹਾਂ ਕਰੋੜਾਂ ਪਾਪਾਂ ਕਰਕੇ ਤੇ ਕਈ ਢੰਗਾਂ ਦੇ ਨਾਲ ਇਨਸਾਨ ਮਾਇਆ ਇਕੱਤਰ ਕਰਦਾ ਹੈ, ਕਿਸੇ ਭਲੇ ਕਾਰਜ ਵਿੱਚ ਨਹੀਂ ਲਾਉਂਦਾ, ਗੁਰੂ ਲੇਖੇ ਕੋਈ ਦਸਵੰਧ ਨਹੀਂ ਕੱਢਦਾ। ਅੰਤ ਵੇਲੇ ਸਭ ਇਕੱਤਰ ਮਾਇਆ ਇੱਥੇ ਹੀ ਛੱਡ ਕੇ ਖਾਲੀ ਹੱਥ ਝਾੜ ਕੇ ਸੰਸਾਰ ਤੋਂ ਚਲਾ ਜਾਂਦਾ ਹੈ। ਸਿਕੰਦਰ ਬਾਦਸ਼ਾਹ ਦਾ ਇਤਿਹਾਸ ਪੜ੍ਹੋ, ਜਿਸ ਨੇ ਸਾਰੀ ਦੁਨੀਆ 'ਤੇ ਰਾਜ ਕੀਤਾ, ਕਿਤਨੀ ਮਾਇਆ ਇਕੱਠੀ ਕੀਤੀ, ਪਰ ਜਦੋਂ ਅੰਤ ਸਮਾਂ ਆਇਆ ਤਾਂ ਸੋਝੀ ਆਈ ਕਿ ਮੈਂ ਜੋ ਇਤਨਾ ਜੰਗ ਕਰੇ, ਰਾਜ ਭਾਗ ਤੇ ਮਾਇਆ ਇਕੱਠੀ ਕੀਤੀ ਹੈ, ਇਹਨਾਂ ਵਿੱਚੋਂ ਕਿਣਕਾ ਵੀ ਮੇਰੇ ਨਾਲ ਨਹੀਂ ਜਾਣਾ। ਤਾਂ ਉਸ ਨੇ ਐਲਾਨ ਕਰ ਦਿੱਤਾ ਕਿ ਮੇਰੀ ਮੌਤ ਤੋਂ ਬਾਅਦ ਮੇਰੇ ਹੱਥ ਮੇਰੇ ਵਿਮਾਨ ਵਿੱਚੋਂ ਬਾਹਰ ਕੱਢ ਦਿੱਤੇ ਜਾਣ, ਜਿਨ੍ਹਾਂ ਨੂੰ ਦੇਖ ਕੇ ਸ਼ਾਇਦ ਕਿਸੇ ਨੂੰ ਸੋਝੀ ਮਿਲ ਜਾਵੇ ਕਿ ਇਤਨਾ ਵੱਡਾ ਬਾਦਸ਼ਾਹ ਅੰਤ ਖਾਲੀ ਹੱਥ ਜਾ ਰਿਹਾ ਹੈ ਤੇ ਉਸ ਦੀ ਇਹ ਜ਼ਿੰਦਗੀ ਵਿੱਚ ਹੀ ਮਾਇਆ ਵੱਲੋਂ ਪਕੜ ਨਿਕਲ ਜਾਵੇ। ਇਹ ਮਾਇਆ ਦਾ ਮੋਹ, ਮਾਇਆ ਦੀ ਪਕੜ ਛੱਡਣੀ ਕੋਈ ਸੌਖੀ ਨਹੀਂ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਤੁਸੀਂ ਆਪਣੀ ਕਮਾਈ ਵਿੱਚੋਂ ਗੁਰੂ ਘਰ ਲਈ ਮਾਇਆ ਦਾ ਦਸਵੰਧ ਕੱਢਦੇ ਹੋ ਤਾਂ ਤੁਹਾਡੇ ਬਾਕੀ ਦੇ 9 ਹਿੱਸੇ ਵੀ ਅੰਮ੍ਰਿਤ ਬਣ ਜਾਂਦੇ ਹਨ। ਸਾਨੂੰ ਕਈਆਂ ਨੂੰ ਤਾਂ ਦਸਵੰਧ ਕੱਢਣਾ ਹੀ ਔਖਾ ਲੱਗਦਾ ਹੈ, ਪਰ ਕਈਆਂ 'ਤੇ ਇਤਨੀ ਗੁਰੂ ਦੀ ਕਿਰਪਾ ਹੈ, ਇਤਨੀ ਮਾਇਆ ਦੀ ਪਕੜ ਤੋਂ ਉੱਪਰ ਹਨ ਕਿ ਦਸਵੰਧ ਤੋਂ ਵੀ ਉੱਪਰ ਉੱਠਦੇ ਹਨ। ਐਸੇ ਵੀ ਕਈ ਗੁਰਮੁਖ ਪਿਆਰੇ ਹਨ ਜਿਨ੍ਹਾਂ ਨੇ ਗੁਰੂ ਰਾਮਦਾਸ ਜੀ ਨੂੰ, ਬਾਬਾ ਦੀਪ ਸਿੰਘ ਜੀ ਨੂੰ ਆਪਣੇ ਫਾਰਮ ਵਿੱਚ ਭਾਈਵਾਲ ਬਣਾਇਆ ਹੈ। ਇਤਨਾ ਮਾਇਆ ਦਾ ਮੋਹ ਨੂੰ ਤਿਆਗਿਆ ਹੈ ਕਿ ਹੇ ਗਰੀਬ ਨਵਾਜ਼ ਸਤਿਗੁਰੂ, ਮੈਂ ਤੇਰਾ ਨੌਕਰ ਬਣ ਕੇ ਫਾਰਮ ਵਿੱਚ ਕੰਮ ਕਰਾਂਗਾ, ਕੇਵਲ ਆਪਣੀ ਗ੍ਰਹਿਸਤੀ ਚਲਾਉਣ ਲਈ ਗੁਜ਼ਾਰੇ ਮੁਤਾਬਕ ਹਿੱਸਾ ਕੱਢਾਂਗਾ, ਬਾਕੀ ਜੋ ਬਚੇਗਾ ਉਹ ਤੇਰੀਆਂ ਸੇਵਾਵਾਂ ਲਈ ਹੋਵੇਗਾ। ਦਾਸ ਦਾਅਵੇ ਨਾਲ ਲਿਖ ਰਿਹਾ ਹੈ ਕਿ ਜਿਸ ਦਾ ਆਪਣੇ ਗੁਰੂ 'ਤੇ ਭਰੋਸਾ ਹੈ ਤੇ ਜਿਹੜਾ ਮਾਇਆ ਦੀ ਪਕੜ ਤੋਂ ਉੱਪਰ ਉੱਠਿਆ ਹੈ, ਉਹ ਆਪਣੀ ਦੁਕਾਨ ਨੂੰ ਗੁਰੂ ਦੇ ਦੁਕਾਨ ਸਮਝ ਕੇ ਚਲਾਉਂਦਾ ਹੈ, ਸਹੀ ਰੇਟ ਲਾਉਂਦਾ ਹੈ। ਇਹੋ ਜਿਹੀਆਂ ਦੁਕਾਨਾਂ 'ਤੇ ਜਿੰਦਰੇ ਖੁੱਲ੍ਹਣ ਤੋਂ ਪਹਿਲਾਂ ਹੀ ਭੀੜ ਲੱਗ ਜਾਂਦੀਆਂ ਹਨ। ਕਈ ਵਾਰੀ ਤਾਂ ਐਸੀਆਂ ਐਸੀਆਂ ਗੱਲਾਂ ਸਾਹਮਣੇ ਆਉਂਦੀਆਂ ਹਨ ਕਿ ਹੈਰਾਨੀ ਹੁੰਦੀ ਹੈ ਕਿ ਇਹ ਮਾਇਆ ਦੀ ਪਕੜ ਬੰਦੇ ਨੂੰ ਕਿਸ ਹੱਦ ਤੱਕ ਨੀਵਾਂ ਗਿਰਾ ਸਕਦੀ ਹੈ।
ਇੱਕ ਵਾਰੀ ਦਾਸ ਨੂੰ ਇੱਕ ਵਿਧਵਾ ਬੀਬੀ ਮਿਲੀ ਤੇ ਕਹਿਣ ਲੱਗੀ, ਮੈਨੂੰ ਪਤਾ ਲੱਗਾ ਹੈ ਕਿ ਤੁਹਾਡੇ ਮਾਤਾ ਕੌਲਾਂ ਜੀ ਭਲਾਈ ਕੇਂਦਰ ਵਿਖੇ ਹਰ ਮਹੀਨੇ ਫ੍ਰੀ ਰਾਸ਼ਨ ਮਿਲਦਾ ਹੈ। ਮੇਰਾ ਵੀ ਕਮਾਉਣ ਵਾਲਾ ਕੋਈ ਨਹੀਂ, ਮੇਰੀ ਵੀ ਰਾਸ਼ਨ ਲਗਵਾ ਦਿਓ। ਦਾਸ ਨੇ ਉਸ ਬੀਬੀ ਨੂੰ ਆਖਿਆ ਕਿ ਟਰੱਸਟ ਵਾਲੇ ਪਹਿਲਾਂ ਇਨਕੁਆਰੀ ਕਰਦੇ ਹਨ, ਫੇਰ ਰਾਸ਼ਨ ਲਗਾਇਆ ਜਾਂਦਾ ਹੈ, ਤਾਂ ਕਿ ਸੰਗਤ ਦੀ ਮਾਇਆ ਸਹੀ ਟਿਕਾਣੇ 'ਤੇ ਲੱਗੇ ਅਤੇ ਉਸ ਦੀ ਜਗ੍ਹਾ ਸਹੀ ਲੋੜਵੰਦ ਲੈ ਸਕਣ। ਜਿਸ ਵਿਧਵਾ ਦੇ ਘਰ ਸੁੱਖ ਸਹੂਲਤਾਂ, ਫਰਿੱਜ, ਰੰਗੀਨ TV ਵਗੈਰਾ ਹੋਵੇ, ਉਸ ਦਾ ਫ੍ਰੀ ਰਾਸ਼ਨ ਨਹੀਂ ਲਗਾਇਆ ਜਾਂਦਾ। ਪਰ ਉਹ ਔਰਤ ਕਹਿਣ ਲੱਗੀ, ਮੈਂ ਤਾਂ ਬਹੁਤ ਹੀ ਗਰੀਬ ਹਾਂ, ਹਾਲਤ ਦੀ ਸਤਾਈ ਹੋਈ ਹਾਂ, ਬੜੇ ਹੀ ਔਖੇ ਹੋ ਕੇ ਬੱਚਿਆਂ ਨੂੰ ਪਾਲ ਰਹੀ ਹਾਂ, ਮੇਰੇ 'ਤੇ ਜ਼ਰੂਰੀ ਤਰਸ ਕਰੋ। ਦਾਸ ਦੀ ਹੈਰਾਨੀ ਦੀ ਹੱਦ ਨਾ ਰਹੀ। ਜਦੋਂ ਇਨਕੁਆਰੀ ਕਰਨ ਗਏ ਤਾਂ ਪਤਾ ਲੱਗਾ ਕਿ ਉਹ ਬੀਬੀ ਤਾਂ ਕਈਆਂ ਨੂੰ ਵਿਆਜੀ ਰੁਪਏ ਦਿੰਦੀ ਹੈ ਤੇ ਕਈ ਕਮਰੇ ਉਸ ਨੇ ਲੋਕਾਂ ਨੂੰ ਕਿਰਾਏ 'ਤੇ ਦਿੱਤੇ ਹੋਏ ਹਨ। ਇਸ ਤੋਂ ਇਲਾਵਾ 13-14 ਕਿੱਲੇ ਜ਼ਮੀਨ ਦਾ ਉਸ ਨੂੰ ਠੇਕਾ ਵੀ ਮਿਲਦਾ ਹੈ। ਵੇਖੋ ਪਕੜ! ਇੰਨਾ ਕੁਝ ਹੈ, ਬੇਅੰਤ ਮਾਇਆ ਦਾ ਸਾਧਨ, ਪਰ ਫਿਰ ਵੀ ਅੰਦਰ ਲਾਲਚ ਬੈਠਾ ਹੈ ਕਿ ਕਿਸੇ ਤਰੀਕੇ ਕੁਝ ਹੋਰ ਮਿਲ ਜਾਵੇ। ਜੇ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਧਿਆਨ ਨਾਲ ਪੜ੍ਹੀਏ ਤਾਂ ਉਹਨਾਂ ਦੇ ਜੀਵਨ ਵਿੱਚੋਂ ਵੀ ਐਸੀ ਹੀ ਪੂਰਨਿਆਂ ਦੀ ਝਲਕ ਮਿਲਦੀ ਹੈ। ਗੁਰੂ ਸਾਹਿਬ ਦੇ ਜੀਵਨ ਵਿੱਚ ਇੱਕ ਸਮਾਂ ਉਹ ਵੀ ਸੀ ਜਦੋਂ ਉਹ ਸ਼ਾਹੀ ਲਿਬਾਸ ਪਹਿਨਦੇ ਸਨ, ਸੀਸ 'ਤੇ ਕਲਗੀ ਸਜਾਉਂਦੇ ਸਨ, ਕਈ ਸੇਵਕ ਲੱਤਾਂ ਘੁੱਟਣ ਦੀ ਸੇਵਾ ਵਿੱਚ ਹੁੰਦੇ ਸਨ ਤੇ ਕੋਈ ਚੌਰ ਸਾਹਿਬ ਕਰ ਰਿਹਾ ਹੁੰਦਾ ਸੀ, ਭਾਵ ਸ਼ਾਹੀ ਦੀਵਾਨ। ਦਰਸ਼ਨ ਕਰਨ ਵਾਲਿਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਸਨ। ਇਤਨਾ ਸਤਿਕਾਰ। ਤੇ ਇੱਕ ਸਮਾਂ ਉਹ ਵੀ ਬਣਿਆ ਜਦੋਂ ਸੱਚੇ ਪਾਤਸ਼ਾਹ ਮਾਛੀਵਾੜੇ ਦੇ ਜੰਗਲ ਵਿੱਚ ਇਕੱਲੇ, ਕੋਲ ਕੋਈ ਸੇਵਕ ਨਹੀਂ, ਕੋਈ ਸਿੰਘ ਵੀ ਨਹੀਂ, ਇੱਥੋਂ ਤੱਕ ਕਿ ਆਰਾਮ ਲਈ ਕੋਈ ਬਿਸਤਰਾ ਵੀ ਨਹੀਂ, ਇੱਟਾਂ ਨੂੰ ਸਿਰਹਾਣਾ ਬਣਾਇਆ, ਪਰ ਫਿਰ ਵੀ ਕੋਈ ਦੁੱਖ ਨਹੀਂ, ਕੋਈ ਘਬਰਾਹਟ ਨਹੀਂ, ਬਲਕਿ ਨਿਰੰਕਾਰ ਦੀ ਯਾਦ ਵਿੱਚ ਮਸਤ ਹੋਏ ਸ਼ਬਦ ਉਚਾਰ ਰਹੇ ਸਨ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਝ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ।
ਜਿੱਥੇ ਪਕੜ ਨਹੀਂ, ਉੱਥੇ ਕੋਈ ਕਲਪਨਾ ਨਹੀਂ, ਰੋਣਾ ਨਹੀਂ। ਉਹ ਹਰ ਹਾਲ ਵਿੱਚ ਇੱਕਸਾਰ ਰਹਿੰਦੇ ਹਨ ਤੇ ਪਰਮੇਸ਼ਰ ਦੀ ਬੰਦਗੀ 'ਚ ਜੁੜੇ ਰਹਿੰਦੇ ਹਨ। ਜਿਨ੍ਹਾਂ ਨੂੰ ਨਿਰੰਕਾਰ ਆਪ ਬੰਦਗੀ ਦੀ ਮਸਤੀ ਬਖਸ਼ ਦੇਵੇ, ਫਿਰ ਉਹ ਸੰਸਾਰਿਕ ਦੁੱਖਾਂ ਸੁੱਖਾਂ ਦੀ ਪਕੜ ਵਿੱਚ ਨਹੀਂ ਫਸਦੇ, ਬਲਕਿ ਹਰ ਹਾਲਤ ਵਿੱਚ ਸਹਿਜ ਅਵਸਥਾ ਵਿੱਚ ਵਿਚਰਦੇ ਹਨ। ਮਨ ਦੀ ਇੱਕ ਹੋਰ ਬਹੁਤ ਵੱਡੀ ਦੂਜੀ ਪਕੜ ਹੈ, ਉਹ ਹੈ ਮੋਹ ਦੀ ਪਕੜ, ਜਿਸ ਨੇ ਤਕਰੀਬਨ ਹਰ ਕਿਸੇ ਨੂੰ, ਚਾਹੇ ਉਹ ਗਰੀਬ ਹੈ ਜਾਂ ਅਮੀਰ, ਆਪਣੀ ਪਕੜ ਵਿੱਚ ਜਕੜਿਆ ਹੋਇਆ ਹੈ। ਆਮ ਬੰਦਾ ਆਪਣੇ ਧੀਆਂ ਪੁੱਤਾਂ ਦੇ, ਪਤੀ ਦੇ, ਪਤਨੀ ਦੇ, ਪਰਿਵਾਰ ਦੇ ਮੋਹ ਵਿੱਚ ਫਸਿਆ ਪਿਆ ਹੈ। ਪਰਮੇਸ਼ਰ ਦੇ ਸੱਚੇ ਪ੍ਰੇਮ ਤੋਂ ਜਾਣੂ ਨਾ ਹੋਣ ਕਾਰਨ ਦੁਨਿਆਵੀ ਮੋਹ ਵਿੱਚ ਗਲਤਾਨ ਰਹਿੰਦਾ ਹੈ। ਇੱਥੋਂ ਤੱਕ ਕਿ ਉਹਨਾਂ ਕੋਲੋਂ ਨਿਰਾਸ਼ ਹੋਣ ਦੇ ਬਾਵਜੂਦ ਵੀ ਇਹ ਇਸ ਮੋਹ ਨੂੰ ਨਹੀਂ ਛੱਡਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਇੱਕ ਵਾਰੀ ਉਹਨਾਂ ਦੇ ਇੱਕ ਸਿੱਖ ਨਰੈਣ ਦਾਸ ਨੇ ਬੇਨਤੀ ਕੀਤੀ ਸੀ ਕਿ ਸਤਿਗੁਰੂ, ਆਪਣੀ ਕਿਰਤ ਵਿੱਚੋਂ, ਧੰਦਿਆਂ ਵਿੱਚੋਂ, ਬੱਚਿਆਂ ਵਿੱਚ ਐਸਾ ਫਸਿਆ ਹੋਇਆ ਹਾਂ ਕਿ ਨਾਮ ਜਪਣ ਨੂੰ ਸਮਾਂ ਹੀ ਨਹੀਂ ਮਿਲਦਾ। ਸਤਿਗੁਰੂ ਮੇਰੇ ਪਾਤਸ਼ਾਹ ਨੇ ਜੋ ਉਸ ਸਿੱਖ ਨਰੈਣ ਦਾਸ ਨੂੰ ਉਪਦੇਸ਼ ਦਿੱਤਾ, ਉਸ ਨੂੰ ਪੱਲੇ ਬੰਨ੍ਹਿਓ। ਗੁਰੂ ਸਾਹਿਬ ਕਹਿੰਦੇ ਹਨ, ਤੂੰ ਕਿਤਨੀ ਕਮਾਈ ਕਰਕੇ ਪੈਸਾ ਕਮਾਇਆ, ਘਰ ਬਣਾਇਆ, ਬੱਚੇ ਪਾਲ ਪਲੋਸ ਕੇ ਵੱਡੇ ਕੀਤੇ, ਉਹਨਾਂ ਦੇ ਵਿਆਹ ਕਰ ਦਿੱਤੇ। ਹੁਣ ਤੈਨੂੰ ਚਾਹੀਦਾ ਹੈ ਕਿ ਘਰ ਬਾਰ ਦੀ ਜ਼ਿੰਮੇਵਾਰੀ ਆਪਣੇ ਬੱਚਿਆਂ ਉੱਤੇ ਸੁੱਟ ਦੇ। ਬੱਚਿਆਂ ਦੇ, ਪਰਿਵਾਰਾਂ ਦੇ ਮੋਹ ਵਿੱਚ ਹੀ ਨਹੀਂ ਸਾਰੀ ਜ਼ਿੰਦਗੀ ਫਸੇ ਰਹਿਣਾ। ਇਸ ਚੀਜ਼ ਤੋਂ ਉੱਪਰ ਉੱਠ ਕੇ ਨਾਮ ਸਿਮਰਨ ਦੀ ਕਮਾਈ ਕਰ ਤੇ ਆਪਣਾ ਬਾਕੀ ਜ਼ਿੰਦਗੀ ਦੁਨੀਆ ਦੀ ਇਕਾਈ ਦੀ ਸੇਵਾ ਵਿੱਚ ਲਗਾ, ਪਰਉਪਕਾਰ ਵਿੱਚ ਲਗਾ। ਅੱਜ ਆਮ ਤੌਰ 'ਤੇ ਹਰ ਬੰਦਾ ਪਰਿਵਾਰ ਦੇ, ਬੱਚਿਆਂ ਦੇ ਮੋਹ ਵਿੱਚ ਇਤਨਾ ਜ਼ਿਆਦਾ ਫਸਿਆ ਪਿਆ ਹੈ ਕਿ ਉਹ ਇਸ ਦੀ ਜਕੜ ਤੋਂ ਨਿਕਲ ਕੇ ਅਸਲੀ ਆਨੰਦ ਜੋ ਪਰਮੇਸ਼ਰ ਦੇ ਪਿਆਰ ਵਿੱਚ ਹੈ, ਉਸ ਰਸਤੇ 'ਤੇ ਤੁਰਨ ਨੂੰ ਤਿਆਰ ਹੀ ਨਹੀਂ। ਦਾਸ ਨੂੰ ਇੱਕ ਗਾਥਾ ਯਾਦ ਆ ਗਈ, ਆਪ ਜੀ ਨਾਲ ਸਾਂਝੀ ਕਰ ਰਿਹਾ ਹਾਂ। ਇੱਕ ਹਲਵਾਈ ਕੋਲ ਰੋਜ਼ ਇੱਕ ਸੰਤ ਦੁੱਧ ਪੀਣ ਜਾਂਦੇ ਸਨ। ਇੱਕ ਦਿਨ ਹਲਵਾਈ ਸੰਤ ਜੀ ਨੂੰ ਕਹਿੰਦਾ, ਮੈਂ ਰੋਜ਼ ਤੁਹਾਨੂੰ ਦੇਖਦਾ ਹਾਂ, ਤੁਸੀਂ ਹਮੇਸ਼ਾ ਹੀ ਖੇੜੇ ਵਿੱਚ ਰਹਿੰਦੇ ਹੋ। ਤੁਹਾਡੇ ਚਿਹਰੇ 'ਤੇ ਨੂਰ ਹੁੰਦਾ ਹੈ, ਹਮੇਸ਼ਾ ਹੀ ਆਨੰਦ ਵਿੱਚ ਹੁੰਦੇ ਹੋ। ਮੇਰੇ 'ਤੇ ਵੀ ਕਿਰਪਾ ਕਰੋ, ਮੈਂ ਤਾਂ ਪਰਿਵਾਰ ਦੇ ਵਿੱਚ, ਦੁਨੀਆਂਦਾਰੀ ਵਿੱਚ ਫਸਿਆ ਪਿਆ ਹਾਂ, ਮੈਨੂੰ ਵੀ ਆਪਣੇ ਨਾਲ ਲੈ ਚੱਲੋ। ਮਹਾਤਮਾ ਕਹਿੰਦੇ ਹਨ, ਹੁਣੇ ਚੱਲ ਸਾਡੇ ਨਾਲ, ਸਾਨੂੰ ਕੋਈ ਇਤਰਾਜ਼ ਨਹੀਂ। ਮਹਾਤਮਾ ਦੀ ਇਹ ਗੱਲ ਕਹਿਣ 'ਤੇ ਉਹ ਹਲਵਾਈ ਝੱਟ ਹੀ ਬੋਲ ਪਿਆ ਕਿ ਮੇਰਾ ਪੁੱਤਰ ਅਜੇ ਪੜ੍ਹਾਈ ਕਰਦਾ ਹੈ, 2 ਸਾਲ ਬਾਅਦ ਉਸ ਦੀ ਪੜ੍ਹਾਈ ਖਤਮ ਹੋ ਜਾਵੇਗੀ, ਉਹ ਕਾਰੋਬਾਰ 'ਤੇ ਲੱਗ ਜਾਵੇਗਾ, ਫਿਰ ਤੁਹਾਡੇ ਨਾਲ ਚੱਲਾਂਗਾ। 2 ਸਾਲ ਬਾਅਦ ਮਹਾਤਮਾ ਨੇ ਫਿਰ ਉਸ ਨੂੰ ਆਖਿਆ, ਹੁਣ ਤਾਂ ਤੇਰਾ ਪੁੱਤਰ ਕਾਰੋਬਾਰ ਕਰਨ ਲੱਗ ਗਿਆ ਹੈ, ਹੁਣ ਚੱਲ ਸਾਡੇ ਨਾਲ। ਉਹ ਹਲਵਾਈ ਕਹਿਣ ਲੱਗਾ, ਸੰਤ ਜੀ, ਪੁੱਤਰ ਦੀ ਸ਼ਾਦੀ ਹੋ ਗਈ ਹੈ, ਮਨ ਵਿੱਚ ਰੀਝ ਹੈ ਪੋਤਰੇ ਦਾ ਮੂੰਹ ਵੇਖਣ ਦੀ, ਉਹ ਵੇਖ ਲਵਾਂ, ਫਿਰ ਤੁਹਾਡੇ ਨਾਲ ਚੱਲਾਂਗਾ। 2 ਸਾਲ ਹੋਰ ਬੀਤ ਗਏ। ਫਿਰ ਮਹਾਤਮਾ ਕਹਿੰਦੇ ਹਨ, ਹੁਣ ਤਾਂ ਪੋਤਰਾ ਵੀ ਹੋ ਗਿਆ ਹੈ, ਚੱਲ ਹੁਣ ਸਾਡੇ ਨਾਲ ਤੇ ਤੈਨੂੰ ਵੀ ਅਸੀਂ ਆਨੰਦ ਵੱਲ ਲੈ ਚੱਲੀਏ। ਉਹ ਕਹਿੰਦਾ ਹੈ, ਮਹਾਤਮਾ ਜੀ, ਕੀ ਕਰਾਂ, ਮਨ ਤਾਂ ਕਰਦਾ ਹੈ ਤੁਹਾਡੇ ਨਾਲ ਜਾਣ 'ਤੇ, ਪਰ ਪੋਤਰੇ ਦਾ ਮੋਹ ਨਹੀਂ ਜਾਣ ਦਿੰਦਾ। ਮੇਰਾ ਪੋਤਰਾ ਮੇਰੇ ਨਾਲ ਬਹੁਤ ਲਾਡ ਪਿਆਰ ਕਰਦਾ ਹੈ, ਮੈਨੂੰ ਛੱਡਦਾ ਹੀ ਨਹੀਂ। ਇਸੇ ਤਰ੍ਹਾਂ 2 ਸਾਲ ਹੋਰ ਬੀਤ ਗਏ। ਫਿਰ ਮਹਾਤਮਾ ਜੀ ਕਹਿੰਦੇ ਹਨ, ਚੱਲ ਭਾਈ, ਹੁਣ ਤਾਂ ਪੋਤਰਾ ਵੀ ਵੱਡਾ ਹੋ ਗਿਆ ਹੈ, ਸਕੂਲ ਜਾਣ ਜੋਗਾ ਹੋ ਗਿਆ ਹੈ। ਤੂੰ ਛੱਡ ਹੁਣ ਇਸ ਮੋਹ ਦੇ ਜੰਜਾਲ ਨੂੰ, ਤੇਰੀ ਵੀ ਮਨੁੱਖਾ ਜੀਵਨ ਦਾ ਜੋ ਲਸ਼ਕਰ ਹੈ ਉਸ ਨੂੰ ਪ੍ਰਾਪਤ ਕਰ ਲੈ, ਛੱਡ ਦੇ ਹੁਣ ਇਸ ਝੂਠੇ ਮੋਹ ਨੂੰ। ਹਲਵਾਈ ਖਿੱਝ ਕੇ ਕਹਿੰਦਾ ਹੈ, ਮਹਾਤਮਾ ਜੀ, ਤੁਸੀਂ ਤਾਂ ਮੇਰੇ ਮਗਰ ਹੀ ਪੈ ਗਏ ਹੋ ਕਿ ਤੁਹਾਨੂੰ ਹੋਰ ਕੋਈ ਲੱਭਾ, ਇਹੀ ਗੱਲ ਹੈ। ਅੱਜ ਹਰ ਇਨਸਾਨ ਪਹਿਲੇ ਆਪਣੇ ਬੱਚਿਆਂ ਦੇ, ਫਿਰ ਉਹਨਾਂ ਦੇ ਬੱਚਿਆਂ ਦੇ ਮੋਹ ਵਿੱਚ ਫਸਿਆ ਪਰਮਾਤਮਾ ਦੇ ਰਸਤੇ ਵੱਲ ਤੁਰਨ ਨੂੰ ਤਿਆਰ ਹੀ ਨਹੀਂ। ਜੇ ਕੋਈ ਕਹੇ ਭਜਨ ਬੰਦਗੀ ਕਰਨ ਨੂੰ ਤੇ ਆਖ ਦਿੰਦਾ ਹੈ ਕਿ ਅਜੇ ਬੜੀ ਉਮਰ ਪਈ ਹੈ, ਕਰ ਲਵਾਂਗੇ। ਪਰ ਇਹ ਭੁੱਲ ਜਾਂਦੇ ਹਨ ਕਿ ਹਮ ਆਦਮੀ ਹਾਂ ਇੱਕਦਮੀ। ਇਹ ਮੋਹ ਦੀ ਪਕੜ ਵਿੱਚ ਫਸਿਆ ਬੰਦਾ ਜਨਮ ਮਰਨ ਦੇ ਚੱਕਰਾਂ ਵਿੱਚ ਫਸਿਆ ਰਹਿੰਦਾ ਹੈ। ਇਹ ਮੋਹ ਦੇ ਕਾਰਨ ਉਸ ਨੂੰ ਕਈ ਤਰ੍ਹਾਂ ਦੀਆਂ ਜੂਨਾਂ ਵਿੱਚ ਪੈਣਾ ਪੈਂਦਾ ਹੈ।
ਜਿਸ 'ਤੇ ਕਿਰਪਾ ਹੋ ਜਾਵੇ, ਜਿਸ ਦੀ ਝੋਲੀ ਵਿੱਚ ਗੁਰੂ ਤੁੱਠ ਕੇ ਆਪਣੇ ਪ੍ਰੇਮ ਦੀ ਦਾਤ ਪਾ ਦੇਵੇ, ਜਿਹੜਾ ਸੱਚਾ ਹੈ, ਮਰਨ ਤੋਂ ਬਾਅਦ ਵੀ ਸਾਥ ਦੇਣ ਵਾਲਾ ਹੈ, ਜਿਸ ਉੱਤੇ ਦਿਆਲ ਹੋ ਕੇ ਗੁਰੂ ਸੱਚੇ ਪਿਆਰ ਦਾ ਜਿਸ ਨੂੰ ਰਸ ਚਖਾ ਦੇਵੇ, ਉਸ ਦੇ ਅੰਦਰੋਂ ਇਹ ਪਰਿਵਾਰ ਦੀਆਂ ਝੂਠੀਆਂ ਪ੍ਰੀਤਾਂ ਵੀ ਮੋਹ ਦੀ ਪਕੜ ਨਿਕਲ ਜਾਂਦੀ ਹੈ। ਉਹ ਆਪਣੇ ਪਰਿਵਾਰ ਨਾਲ, ਬੱਚਿਆਂ ਨਾਲ ਪਿਆਰ ਤਾਂ ਕਰਦਾ ਹੈ, ਪਰ ਅਸਲੀ ਗੰਢ ਗੁਰੂ ਪਰਮੇਸ਼ਰ ਨਾਲ ਰੱਖਦਾ ਹੈ। ਉਹ ਪਰਿਵਾਰ ਵਿੱਚ ਵਿਚਰਦਾ ਹੈ, ਗ੍ਰਹਿਸਤੀਆਂ ਦੀਆਂ ਡਿਊਟੀਆਂ ਨਿਭਾਉਂਦਾ ਹੈ, ਪਰ ਉਹਨਾਂ ਵਿੱਚ ਲਿਪਤ ਨਹੀਂ ਹੁੰਦਾ, ਕਿਉਂਕਿ ਉਸ ਨੂੰ ਇਹ ਸਮਝ ਆ ਜਾਂਦੀ ਹੈ ਕਿ ਇਹ ਜੋ ਮਾਤਾ ਪਿਤਾ, ਪੁੱਤਰ, ਧੀਆਂ ਸੰਬੰਧੀ ਇਹ ਸਾਰੇ ਪਿਛਲੇ ਜਨਮਾਂ ਦੇ ਸੰਯੋਗਾਂ ਕਰਕੇ ਮਿਲਦੇ ਹਨ। ਅੰਤ ਸਮੇਂ ਇਹਨਾਂ ਵਿੱਚੋਂ ਕਿਸੇ ਨੇ ਸਹਾਈ ਨਹੀਂ ਹੋਣਾ। ਮਾਤਾ ਪਿਤਾ ਬਨਿਤਾ ਸੂਤ ਬੰਧਤ ਇਸ਼ਟ ਮੀਤ ਅਰ ਭਾਈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਰ ਕੋ ਨਾ ਸਹਾਈ। ਉਸ ਨੂੰ ਇਹ ਸੋਝੀ ਆ ਜਾਂਦੀ ਹੈ ਕਿ ਇਹ ਦੁਨਿਆਵੀ ਪ੍ਰੀਤਾਂ ਸਾਰੀਆਂ ਝੂਠੀਆਂ ਤੇ ਮਤਲਬੀ ਹਨ। ਬਾਣੀ ਦੀਆਂ ਇਹ ਪੰਕਤੀਆਂ ਵਿੱਚ ਉਹਨਾਂ ਦੇ ਹਿਰਦੇ ਵਿੱਚੋਂ ਨਿਕਲਦੀਆਂ ਹਨ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਹੀ ਸੁਖ ਸਿਉ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਜਿਨ੍ਹਾਂ ਨੂੰ ਇਹ ਸਮਝ ਆ ਜਾਵੇ ਇਹ ਦੁਨੀਆ ਦੇ ਸਾਰੇ ਸਾਕ ਝੂਠੇ ਹਨ, ਜਿਨ੍ਹਾਂ ਨੂੰ ਇਹ ਸੰਸਾਰ ਮਿਥਿਆ ਨਜ਼ਰ ਆ ਜਾਵੇ, ਉਹ ਫਿਰ ਫੜ ਲੈਂਦੇ ਹਨ ਪੱਲਾ ਗੁਰੂ ਨਾਨਕ ਦਾ। ਫਿਰ ਉਹ ਕਹਿੰਦੇ ਹਨ, ਮੇਰਾ ਗੁਰੂ ਨਾਨਕ। ਸਭੇ ਸਾਕ ਕੜਾਵੇ ਡਿਠੇ ਤਉ ਪੱਲੇ ਤੈਂਡੇ ਲਾਗੇ। ਜਿਨ੍ਹਾਂ 'ਤੇ ਕਿਰਪਾ ਹੋ ਜਾਵੇ, ਉਹਨਾਂ ਨੂੰ ਦੂਜਾ ਸਾਕ ਤੇ ਕੜਾਵੇ ਲੱਗਦੇ ਹੀ ਹਨ। ਉਹਨਾਂ ਨੂੰ ਤਾਂ ਇੱਥੋਂ ਤੱਕ ਸਮਝ ਆ ਜਾਂਦੀ ਹੈ ਕਿ ਇਹ ਮੇਰਾ ਸਰੀਰ ਤਾਂ ਸਾਕ ਵੀ ਕੜਾਵਾ ਹੈ, ਇਸ ਨੇ ਵੀ ਮੇਰਾ ਸਾਥ ਨਹੀਂ ਦੇਣਾ, ਇਸ ਨੂੰ ਵੀ ਅੱਗ ਨੇ ਸਮੇਟ ਲੈਣਾ ਹੈ ਤੇ ਫਿਰ ਮੈਂ ਆਪਣੀ ਆਤਮਾ ਨੂੰ ਲੈ ਕੇ ਦਰਗਾਹ ਨੂੰ ਜਾਣਾ ਹੈ, ਨਿਰੰਕਾਰ ਦੇ ਚਰਨਾਂ ਵਿੱਚ ਜਾਣਾ ਹੈ। ਇਸ ਲਈ ਉਹ ਆਪਣੀ ਆਤਮਾ ਨੂੰ ਸਵਾਰਦੇ ਹਨ, ਆਪਣੇ ਆਤਮਿਕ ਤਰੱਕੀ ਵੱਲ ਧਿਆਨ ਦਿੰਦੇ ਹਨ। ਭਾਵ ਕਿ ਉਹਨਾਂ ਦੇ ਅੰਦਰ ਆਪਣੇ ਸਰੀਰ ਪ੍ਰਤੀ ਵੀ ਮੋਹ ਨਹੀਂ ਰਹਿੰਦਾ। ਪਾਇਓ ਮਨਾਂ 'ਤੇ ਝਾਤੀ ਕਿ ਸਾਨੂੰ ਇਹ ਸਮਝ ਆਈ ਹੈ ਕਿ ਨਹੀਂ। ਅਸਲ ਵਿੱਚ ਕੋਈ ਵੀ ਇਨਸਾਨ ਗੁਰੂ ਨਾਨਕ ਦੇ ਪੱਲੇ ਨਾਲ ਲੱਗਦਾ ਹੀ ਤਾਂ ਹੈ ਜਦੋਂ ਉਸ ਨੂੰ ਦੁਨੀਆ ਦੇ ਸਾਕ ਝੂਠੇ ਨਜ਼ਰ ਆਉਣ। ਜਦ ਤੱਕ ਦੁਨੀਆ ਦੇ ਸਾਕਾਂ ਨੂੰ ਸੱਚ ਸਮਝੀ ਬੈਠਾ, ਤਦ ਤੱਕ ਗੁਰੂ ਨਾਨਕ ਦੇ ਪੱਲੇ ਨਾਲ ਨਹੀਂ ਲੱਗ ਸਕਦੇ। ਸਾਨੂੰ ਵੀ ਸੰਸਾਰ ਮਿਥਿਆ ਨਜ਼ਰ ਆਵੇ, ਫਿਰ ਸਾਡੇ ਵੀ ਮਨ ਨੂੰ ਗੁਰੂ ਨਾਨਕ ਨਾਲ ਭਿੱਜ ਜਾਵੇਗਾ। ਜਦ ਤੱਕ ਸੰਸਾਰ ਨਾਲ ਜੁੜੇ ਹਾਂ, ਨਿਰੰਕਾਰ ਨਾਲ ਕਿਵੇਂ ਜੁੜਾਂਗੇ? ਰਹੀਏ ਸੰਸਾਰ ਵਿੱਚ, ਪਰ ਮਨ ਨਿਰੰਕਾਰ ਵੱਲ ਰਹੇ। ਮੋਹ ਦੀ ਪਕੜ ਤੋਂ ਉੱਪਰ ਉੱਠ ਕੇ ਗੁਰੂ ਦੇ ਚਰਨਾਂ ਵਿੱਚ ਜੁੜੀਏ। ਗੁਰੂ ਨਾਨਕ ਪ੍ਰੀਤ ਕਰੇ ਕਿ ਅਸਲੀ ਆਨੰਦ ਨੂੰ ਪ੍ਰਾਪਤ ਕਰੀਏ ਤੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਧੀਆਂ ਪੁੱਤਾਂ ਨਾਲ, ਪਰਿਵਾਰ ਨਾਲ ਪਿਆਰ ਕਰੀਏ। ਉਹਨਾਂ ਪ੍ਰੀਤ ਆਪਣੀ ਡਿਊਟੀਆਂ ਨਿਭਾਈਏ, ਪਰ ਅੰਦਰੋਂ ਸਾਡੀਆਂ ਗੰਢਾਂ ਆਪਣੇ ਗੁਰੂ ਪਿਤਾ ਨਾਲ ਪੈਣ। ਅੰਦਰਲੀ ਸਾਂਝ, ਅੰਦਰਲਾ ਪ੍ਰੇਮ ਗੁਰੂ ਨਾਲ ਹੋਵੇ। ਜੀਣਾ ਵੀ ਉਸ ਦਾ ਹੈ ਜਿਸ ਨੇ ਗੁਰੂ ਨਾਲ ਸਾਂਝ ਪਾ ਲਈ। ਗੁਰੂ ਦੀ ਪ੍ਰੀਤ ਤੋਂ ਇਲਾਵਾ ਸਾਰੀਆਂ ਪ੍ਰੀਤਾਂ ਝੂਠੀਆਂ ਹਨ। ਗੁਰੂ ਹੀ ਸੱਚਾ ਹੈ, ਅਬਿਨਾਸੀ ਹੈ, ਉਸ ਦਾ ਪ੍ਰੇਮ ਵੀ ਸੱਚਾ ਹੈ। ਇਸੇ ਲਈ ਸਤਿਗੁਰੂ ਬਾਣੀ ਰਾਹੀਂ ਵੀ ਉਪਦੇਸ਼ ਦੇ ਰਹੇ ਹਨ। ਭਾਈ ਰੇ ਮੀਤ ਕਰੋ ਪ੍ਰਭ ਸੋਏ, ਮਾਇਆ ਮੋਹ ਪ੍ਰੀਤ ਧ੍ਰਿਗ, ਸੁਖੀ ਨਾ ਦੀਸੈ ਕੋਈ। ਮਨ ਨੂੰ ਇੱਕ ਹੋਰ ਤੀਜੀ ਪਕੜ ਤੰਗ ਕਰਦੀ ਹੈ, ਉਹ ਹੈ ਵਡਿਆਈ ਦੀ ਪਕੜ, ਸੋਭਾ ਦੀ, ਵਾਹ ਵਾਹ ਦੀ ਭੁੱਖ ਹੁੰਦੀ ਹੈ। ਉਹ ਇਹ ਚੀਜ਼ ਮਿਲਣ ਤੋਂ ਖੁਸ਼ ਹੁੰਦਾ ਹੈ। ਜਦ ਜਿਸ ਅੰਦਰੋਂ ਇਹ ਪਕੜ ਨਿਕਲ ਜਾਵੇ, ਉਹ ਇਹਨਾਂ ਚੀਜ਼ਾਂ ਤੋਂ ਬਚਣ ਦੀ ਕੋਸ਼ਿਸ਼ ਕਰਦਾ ਹੈ, ਇਹਨਾਂ ਚੀਜ਼ਾਂ ਤੋਂ ਦੂਰ ਭੱਜਦਾ ਹੈ। ਜਿਵੇਂ ਬੁੱਲ੍ਹੇ ਸ਼ਾਹ ਦੀਆਂ ਲਿਖੀਆਂ ਲਾਈਨਾਂ ਹਨ। ਚੱਲ ਓਏ ਬੁੱਲ੍ਹਿਆ ਉੱਥੇ ਚੱਲੀਏ, ਜਿੱਥੇ ਵਸਣ ਅੰਨ੍ਹੇ, ਨਾ ਕੋਈ ਸਾਨੂੰ ਪਛਾਣ ਸਕੇ ਤੇ ਨਾ ਕੋਈ ਸਾਨੂੰ ਮੰਨੇ। ਇਹਨਾਂ ਲਾਈਨਾਂ ਦੀ ਗਹਿਰਾਈ ਸਮਝਣਾ ਤੰਗ ਆ ਗਿਆ ਹੋਵੇਗਾ। ਉਹ ਦੁਨੀਆ ਦੀ ਵਡਿਆਈ ਤੋਂ ਤਾਂ ਹੀ ਆਖ ਦਿੱਤਾ ਕਿ ਉੱਥੇ ਜਾ ਕੇ ਵਸਿਆ ਜਾਵੇ ਜਿੱਥੇ ਕੋਈ ਉਸ ਨੂੰ ਪਛਾਣ ਨਾ ਸਕੇ। ਅੰਨ੍ਹੇ ਤੋਂ ਮਤਲਬ ਇੱਥੇ ਅੱਖਾਂ ਤੋਂ ਅੰਨ੍ਹੇ ਨਹੀਂ, ਬਲਕਿ ਇਹ ਹੈ ਕਿ ਜਿਨ੍ਹਾਂ ਕੋਲ ਉਸ ਨੂੰ ਪਛਾਣਨ ਵਾਲੀਆਂ ਅੱਖਾਂ ਨਾ ਹੋਣ, ਇਹ ਉਹੀ ਕਹਿ ਸਕਦਾ ਹੈ ਜਿਸ ਦੀ ਇਹ ਪਕੜ ਨਿਕਲ ਗਈ। ਬਾਬਾ ਨੰਦ ਸਿੰਘ ਜੀ ਦੇ ਵੀ ਵਿੱਚ ਹਨ ਕਿ ਨਾਮ ਜਪਣ ਦੇ ਰਸਤੇ ਵਿੱਚ ਵਾਹ ਵਾਹ ਦੀ ਵਡਿਆਈ ਦੀ ਬਹੁਤ ਵੱਡੀ ਖਾਈ ਆਉਂਦੀ ਹੈ। ਬਹੁਤ ਸਾਰੇ ਲੋਕ ਇਸ ਖਾਈ ਵਿੱਚ ਡਿੱਗ ਪੈਂਦੇ ਹਨ ਤੇ ਆਪਣੀ ਪੂਜਾ ਕਰਾਉਣ ਵਿੱਚ ਮਸਤ ਹੋ ਜਾਂਦੇ ਹਨ ਤੇ ਅਸਲੀ ਮੰਜ਼ਿਲ ਨਿਰੰਕਾਰ ਦੇ ਚਰਨਾਂ ਦੀ ਪ੍ਰੀਤ ਦੀ, ਚਰਨਾਂ ਦੇ ਰਸ ਦੀ ਪ੍ਰਾਪਤ ਨਹੀਂ ਕਰ ਸਕਦੇ। ਤੇ ਜਿਹੜੇ ਰਿੱਧੀਆਂ ਸਿੱਧੀਆਂ ਨੂੰ ਲਤਾੜ ਕੇ ਮਾਇਆ ਦੀ ਪ੍ਰਾਪਤਾ ਦੀ ਪਕੜ ਤੋਂ ਅਗਾਂਹ ਟੱਪ ਜਾਂਦੇ ਹਨ, ਫਿਰ ਉਹ ਸਤਿਗੁਰੂ ਪਾਰਸ ਦੇ ਨਾਲ ਇੱਕ ਮਿੱਕ ਹੋ ਕੇ ਆਪ ਵੀ ਪਾਰਸ ਬਣ ਜਾਂਦੇ ਹਨ। ਬਾਬਾ ਈਸਰ ਸਿੰਘ ਜੀ ਨਾਨਕਸਰ ਵਾਲੇ ਜਦੋਂ ਵੀ ਦੀਵਾਨ ਵਿੱਚ ਆਉਂਦੇ ਸਨ ਤਾਂ ਦੋਵੇਂ ਹੱਥ ਜੋੜ ਕੇ ਸਾਰੀ ਸੰਗਤ ਨੂੰ ਚਾਰੇ ਪਾਸੇ ਘੁਮਾ ਕੇ ਸੀਸ ਨੀਵਾਂ ਕਰਕੇ ਫਤਿਹ ਬੁਲਾਉਂਦੇ ਸਨ ਤੇ ਆਖਦੇ ਸਨ, ਦਾਸ ਤਾਂ ਗੁਰੂ ਨਾਨਕ ਦੇ ਦਰਬਾਰ ਦਾ ਝਾੜੂ ਬਰਦਾਰ ਹੈ, ਹਾਲੇ ਸਿੱਖ ਵੀ ਨਹੀਂ ਬਣਿਆ। ਦਾਸ ਨੂੰ ਜੋ ਵੀ ਕੋਈ ਮੱਥਾ ਟੇਕਦਾ ਹੈ, ਉਹ ਅਸੀਂ ਸਾਰੇ ਇਕੱਠੇ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਟੇਕ ਦਿੰਦੇ ਹਾਂ, ਆਪਣੇ 'ਤੇ ਭਾਰ ਨਹੀਂ ਰੱਖਦੇ। ਇਹ ਹੈ ਪੂਰਨ ਸੰਤ ਮਹਾਂਪੁਰਸ਼ਾਂ ਦੀਆਂ ਵਡਿਆਈਆਂ ਦੀ ਪਕੜ ਤੋਂ ਉੱਪਰ ਉੱਠਣ ਵਾਲਿਆਂ ਦੀ ਨਿਸ਼ਾਨੀ ਕਿ ਮੈਂ ਸੰਗਤਾਂ ਮਾਣ ਦੇ ਕੇ ਵੀ ਦਿੰਦੀਆਂ ਸਨ, ਪਰ ਆਪਣੇ ਕੋਲ ਨਹੀਂ ਹੀ ਸਨ ਰੱਖਦੇ। ਇੱਕ ਮਨ ਦੀ ਪਕੜ ਬਾਰੇ ਤਿੰਨ ਤਰ੍ਹਾਂ ਦਾ ਵੇਰਵਾ ਲਿਖਿਆ ਹੈ, ਆਪ ਜੀ ਸਾਂਭ ਲੈਣ। ਦੂਸਰੀ ਪਕੜ ਹੈ ਅੱਖਾਂ ਦੀ ਪਕੜ। ਸਾਰੇ ਝਾਤੀ ਪਾਇਓ, ਟੀਵੀ ਦਾ ਤਿਆਗਿਆ ਹੋਇਆ ਹੈ ਕਿ ਨਹੀਂ? ਜਿਨ੍ਹਾਂ ਅੱਖਾਂ ਵਿੱਚ ਅਸੀਂ ਨਿਰੰਕਾਰ ਦੇ ਚਰਨ ਵਸਾਉਣੇ ਸੀ, ਅਸੀਂ ਦੂਸਰੀਆਂ ਚੀਜ਼ਾਂ ਵਸਾ ਰਹੇ ਹਾਂ। ਤੁਸੀਂ ਆਪ ਹੀ ਸੋਚੋ, ਜਿਸ ਦੀਆਂ ਅੱਖਾਂ ਵਿੱਚ ਹਰ ਵੇਲੇ ਗੁਰੂ ਨਾਨਕ ਦੇ ਚਰਨ ਵਸੇ ਹੋਣ, ਜਿਹੜਾ ਹਰ ਵੇਲੇ ਯਤਨ ਕਰਦਾ ਹੋਵੇ ਗੁਰੂ ਦੇ ਧਿਆਨ ਵਿੱਚ ਰਹਿਣ ਦਾ, ਕੀ ਉਹ ਜਦੋਂ ਟੀਵੀ 'ਤੇ ਸੀਰੀਅਲ ਵੇਖੇਗਾ ਤਾਂ ਉਸ ਨੂੰ ਗੁਰੂ ਨਾਨਕ ਪ੍ਰੀਤਮ ਨੂੰ ਅੱਖਾਂ ਵਿੱਚੋਂ ਕੱਢਣਾ ਨਹੀਂ ਪਵੇਗਾ? ਝੂਠ ਨੂੰ ਵਾੜਨ ਲਈ ਸੱਚ ਨੂੰ ਕੱਢਣਾ ਪਵੇਗਾ। ਗੁਰੂ ਦੀ ਇਹ ਪਕੜ ਨਿਕਲ ਜਾਂਦੀ ਹੈ, ਉਸ ਨੂੰ ਚੰਗੇ ਹੀ ਨਹੀਂ ਲੱਗਦੇ ਇਹ ਰੰਗ ਤਮਾਸ਼ੇ। ਉਹ ਕਹਿੰਦਾ ਹੈ ਕਿ ਇਹ ਤਾਂ ਖਿਡੌਣੇ, ਮੈਂ ਤਾਂ ਸੱਚ ਨਾਲ ਇਸ਼ਕ ਲਗਾਇਆ ਹੈ।
ਕਥਾ ਕਰਨ ਦੇ ਵਿੱਚ ਕੋਈ ਵਾਧਾ ਘਾਟਾ, ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ, ਆਪਦੀ ਅਣਜਾਣ ਬੱਚੀ ਜਾਣ ਕੇ ਮਾਫ ਕਰਨਾ, ਅੱਗੇ ਤੋਂ ਮਿਹਰਾਂ ਭਰਿਆ ਸਿਰ 'ਤੇ ਹੱਥ ਰੱਖ ਕੇ ਸ਼ੁੱਧ ਸੇਵਾ ਕਰਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਰੋ ਕਿਰਪਾ ਵਾਹਿਗੁਰੂ, ਕਰੋ ਕਿਰਪਾ ਮੇਰੇ ਮਾਲਕਾ, ਕਰੋ ਕਿਰਪਾ।